ਆਮ ਤੌਰ ਤੇ ਆਪਾਂ ਸੁਣਦੇ ਹਾਂ ਦਿੱਲੀ ਦਿਲ ਵਾਲਿਆਂ ਦੀ, ਪਰ ਇਸ ਦੀ ਸੱਚਾਈ ਕੀ ਹੈ? ਇਸ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਜਦੋਂ ਉਹਨਾਂ ਨੂੰ ਸ਼ਹੀਦ ਕਰਨ ਦਾ ਐਲਾਨ ਹੋ ਗਿਆ ਸੀ, ਤਾਂ ਉਸ ਦੇ ਤੁਰੰਤ ਬਾਅਦ ਗੁਰੂ ਕੇ ਸਿੱਖਾਂ ਨੇ, ਕੁਝ ਸਿੱਖਾਂ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ ਸੀ, ਆਪਸ ਦੇ ਵਿੱਚ ਵਿਚਾਰ ਕੀਤੀ ਸੀ ਕਿ ਜਦੋਂ ਪਾਤਸ਼ਾਹ ਜੀ ਇਹਨਾਂ ਨੂੰ ਸ਼ਹੀਦ ਕਰ ਦੇਣਗੇ ਤਾਂ ਉਸ ਤੋਂ ਬਾਅਦ 'ਚ ਉਹਨਾਂ ਦਾ ਪਵਿੱਤਰ ਸਰੀਰ, ਉਹਨਾਂ ਦਾ ਸੀਸ ਜਿਹੜਾ ਹੈ ਉਹ ਕਿਵੇਂ ਸੰਭਾਲਣਾ ਹੈ। ਤੇ ਜਿਹੜੀ ਇਹ ਗਲੀ ਦੇ ਵਿੱਚ ਇਹ ਸਾਰਾ ਗੱਲਬਾਤ ਹੋਈ ਸੀ, ਮਤਾ ਪਕਾਇਆ ਸੀ ਸਿੱਖਾਂ ਨੇ, ਉਸ ਗਲੀ ਦੇ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂਗੇ। ਕਿਉਂਕਿ ਆਪਾਂ ਜਦੋਂ ਵੀ ਇਤਿਹਾਸ ਸੁਣਦੇ ਹਾਂ ਸਾਹਿਬ ਪਾਤਸ਼ਾਹ ਜੀ ਹੋਰਾਂ ਦਾ, ਤਾਂ ਇਹ ਕਿਹਾ ਜਾਂਦਾ ਹੈ ਕਿ ਭਾਈ ਜੈਤਾ ਜੀ ਗੁਰੂ ਪਾਤਸ਼ਾਹ ਜੀ ਹੋਰਾਂ ਦਾ ਸੀਸ ਲੈ ਕੇ ਕਿਵੇਂ ਉਹ ਪੰਜਾਬ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਸਨ। ਪਰ ਉਹ ਇੱਕਦਮ ਨਹੀਂ ਸੀ ਸਾਰਾ ਵਰਤਾਰਾ ਵਾਪਰਿਆ। ਉਸ ਸੰਬੰਧ ਦੇ ਵਿੱਚ ਵਿਉਂਤਬੰਦੀ ਕੀਤੀ ਗਈ ਸੀ ਗੁਰੂ ਕੇ ਸਿੱਖਾਂ ਵੱਲੋਂ। ਤੇ ਇਹ ਇਤਿਹਾਸ ਜਿਹੜਾ ਹੈ ਬੀਬੀ ਸੰਦੀਪ ਕੌਰ ਜੀ, ਭਾਈ ਧਰਮ ਸਿੰਘ ਚੈਰੀਟੇਬਲ ਟਰਸਟ ਦੇ ਜਿਹੜੇ ਸੰਸਥਾਪਕ ਨੇ, ਉਹਨਾਂ ਨੇ ਇਹ ਪਵਿੱਤਰ ਇਤਿਹਾਸ ਆਪਣੇ ਰੂਬਰੂ ਕੀਤਾ ਹੈ। ਆਓ ਵੇਖਦੇ ਹਾਂ ਗਲੀ ਤੇ ਉਸ ਦਾ ਦ੍ਰਿਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਦਿੱਲੀ। ਦਿੱਲੀ ਦੇ ਲਾਗੇ ਹੈਗੀ ਹੈ, ਇਹ ਹੈਗੀ ਦਿਲ ਵਾਲੀ ਗਲੀ। ਇੱਕ ਮੈਂ ਵੀਡੀਓ ਦੇਖੀ ਸੀ, ਕਿਸੇ ਗੁਰਸਿੱਖ ਨੇ ਪਾਈ ਸੀ ਉਹ ਵੀਡੀਓ। ਉਸ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਦਿੱਲੀ ਦੇ ਵਿੱਚ ਇੱਕ ਦਿਲ ਵਾਲੀ ਗਲੀ ਹੈਗੀ ਆ। ਉਸ ਗਲੀ ਦੇ ਵਿੱਚ ਕੁਝ ਸਿੱਖਾਂ ਨੇ ਮੀਟਿੰਗ ਕੀਤੀ ਸੀਗੀ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਨਾਲੋਂ ਅਲੱਗ ਕਰਨ ਦਾ ਫਰਮਾਨ ਜਿਹੜਾ ਉਹ ਜਾਰੀ ਹੋਇਆ ਸੀ, ਤੇ ਕੁਝ ਸਿੱਖਾਂ ਨੇ ਦਿਲ ਵਾਲੀ ਗਲੀ ਦੇ ਵਿੱਚ ਮੀਟਿੰਗ ਕੀਤੀ ਸੀਗੀ ਕਿ ਅਸੀਂ ਗੁਰੂ ਸਾਹਿਬ ਦਾ ਜਿਹੜਾ ਜਦੋਂ ਸੀਸ ਧੜ ਨਾਲੋਂ ਅਲੱਗ ਕਰਨਗੇ ਤੇ ਅਸੀਂ ਉਹ ਜਿਹੜਾ ਹੈਗਾ ਵਾ ਉਸ ਸਮੇਂ ਜਿਹੜਾ ਕੀ ਭੂਮਿਕਾ ਨਿਭਾਉਣੀ ਆ, ਕਿ ਅਸੀਂ ਗੁਰੂ ਮਹਾਰਾਜ ਦੇ ਸਰੀਰ ਦੀ ਬੇਅਦਬੀ ਨਹੀਂ ਹੋਣ ਦੇਣੀ ਹੈਗੀ, ਤੇ ਅਸੀਂ ਗੁਰੂ ਮਹਾਰਾਜ ਦਾ ਜਿਹੜਾ ਸੀਸ ਹੈਗਾ ਵਾ ਉਹ ਕਿਸ ਤਰ੍ਹਾਂ ਅਨੰਦਪੁਰ ਸਾਹਿਬ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਉਣਾ ਏ, ਕਿਵੇਂ ਧੜ ਨੂੰ ਕੀ ਕਰਨਾ, ਉਹ ਸਾਰੀ ਮੀਟਿੰਗ ਜਿਹੜੀ ਹੈਗੀ ਆ, ਇਹ ਬਾਹਰ ਇਹ ਦਿਲ ਵਾਲੀ ਗਲੀ ਹੈਗੀ। ਇੱਧਰ ਦੇਖੋ, ਬਹੁਤ ਭੀੜਾ ਜਿਹਾ ਦਿੱਲੀ ਦਾ ਬਾਜ਼ਾਰ ਹੈਗਾ ਵਾ। ਅਸੀਂ ਇੱਥੇ ਬਹੁਤ ਜ਼ਿਆਦਾ ਲੱਭਦੇ ਲੱਭਦੇ ਆਏ ਆ, ਪਰ ਇੱਥੇ ਸਾਨੂੰ ਕੋਈ ਗੱਲ ਦਾ ਪਤਾ ਨਹੀਂ ਲੱਗ ਰਿਹਾ, ਪਰ ਇਤਿਹਾਸ ਜ਼ਰੂਰ ਹੈਗਾ ਵਾ, ਕਿਉਂਕਿ ਇੱਥੇ ਯਾਦਗਾਰ ਨਹੀਂ ਬਣੀ ਗੁਰੂ ਤੇਗ ਬਹਾਦਰ ਜੀ ਦੀ ਜਾਂ ਉਹਨਾਂ ਸਿੰਘਾਂ ਦੀ। ਫਿਰ ਵੀ ਇੱਥੇ ਆਣ ਕੇ ਜਿਹੜਾ ਸਾਡਾ ਮਨ ਹੈਗਾ ਨਾ, ਉਹ ਸੱਚ ਜਾਣਿਓ ਸ਼ਰਧਾ ਨਾਲ ਭਰ ਗਿਆ ਉਹਨਾਂ ਸਿੱਖਾਂ ਦੀ ਯਾਦ ਵਿੱਚ, ਜਿਨ੍ਹਾਂ ਸਿੱਖਾਂ ਨੇ ਉਹ ਪ੍ਰੇਮ ਪਿਆਰ, ਉਹ ਸਾਰਾ ਕੁਛ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਉਹਨਾਂ ਤੋਂ ਨਿਛਾਵਰ ਕਰਨੀ, ਕਿਉਂਕਿ ਕਿੰਨਾ ਔਖਾ ਸਮਾਂ ਹੋਏਗਾ।
ਕਿੰਨਾ ਮੁਸ਼ਕਲ ਭਰਿਆ ਸਮਾਂ ਹੋਏਗਾ, ਪਰ ਫਿਰ ਵੀ ਉਹ ਸਿੱਖਾਂ ਨੇ ਆਪਣੀ ਸਿਰ ਧੜ ਦੀ ਬਾਜੀ ਲਾ ਕੇ ਗੁਰੂ ਜੀ, ਗੁਰੂ ਤੇਗ ਬਹਾਦਰ ਜੀ ਦੇ ਪ੍ਰਤੀ ਪਿਆਰ ਦਿਖਾਉਂਦਿਆਂ ਹੋਇਆਂ ਇੱਥੇ ਮੀਟਿੰਗ ਕਰਕੇ, ਮਤਾ ਪਾ ਕੇ, ਜੋ ਵੀ ਉਹਨਾਂ ਨੇ ਉਸ ਟਾਈਮ ਜੋ ਉਹਨਾਂ ਕੋਲ ਹੋਇਆ ਸੀ, ਤੇ ਉਹਨਾਂ ਨੇ ਉਸ ਸਾਰੇ ਕੁਛ ਨੂੰ ਅਨੰਦਪੁਰ ਸਾਹਿਬ ਤੱਕ ਸੀਸ ਵੀ ਪਹੁੰਚਾਇਆ ਗਿਆ, ਸਾਰਾ ਕੁਛ, ਧੜ ਦਾ ਸੰਸਕਾਰ ਵੀ ਹੋਇਆ। ਜੋ ਵੀ ਇਤਿਹਾਸ ਹੈਗਾ ਵਾ, ਮੈਨੂੰ ਜ਼ਿਆਦਾ ਕੁਛ ਨਹੀਂ ਪਤਾ, ਪਰ ਬੜੀ ਸ਼ਰਧਾ ਭਾਵਨਾ ਦੇ ਨਾਲ ਅਸੀਂ ਇਸ ਗਲੀ ਵਿੱਚ ਆਏ ਹਾਂ ਤੇ ਸੱਚ ਜਾਣਿਓ ਕਿ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ ਹੈਗਾ ਉਹਨਾਂ ਸਿੱਖਾਂ ਦੀ ਸੋਚ ਨੂੰ ਵੇਖ ਕੇ, ਸਾਰਾ ਕੁਝ ਜਾਣ ਕੇ। ਬੇਸ਼ੱਕ ਇੱਥੇ ਉਹਨਾਂ ਦੀ ਯਾਦਗਾਰ ਨਹੀਂ ਬਣੀ, ਪਰ ਇਹ ਗਲੀ ਹੀ ਉਹਨਾਂ ਦੀ ਯਾਦਗਾਰ ਹੈਗੀ ਆ। ਗੁਰੂ ਕਿਰਪਾ ਕਰੇ, ਕੋਈ ਦਿਨ ਆਏਗਾ ਉਹਨਾਂ ਦੀ ਇਸ ਦਿਲ ਵਾਲੀ ਗਲੀ ਦੇ ਵਿੱਚ। ਚਾਵੜੀ ਬਾਜ਼ਾਰ ਜਿਹੜਾ ਮੈਟਰੋ ਸਟੇਸ਼ਨ, ਚਾਵੜੀ ਬਾਜ਼ਾਰ ਮੈਟਰੋ ਸਟੇਸ਼ਨ ਦੇ ਲਾਗੇ ਅਸੀਂ ਲੱਭਦੇ ਲੱਭਦੇ ਆਏ ਹਾਂ ਦਿਲ ਵਾਲੀ ਗਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।